ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਹੋਰ ਸਾਰੇ ਠੀਕ ਠਾਕ? ਹਾਂਜੀ, ਅੱਜ ਆਪਾਂ ਸੌਕਸ ਬਣਾਉਣ ਲੱਗੇ ਹਾਂ। ਜਿਹੜਾ ਆਪਣੇ ਤੁਲਮਾ ਕੱਪੜਾ ਆਉਂਦਾ ਜੀ ਐਵੇਂ ਦਾ ਰੈਡੀਮੇਡ ਬਾਜ਼ਾਰ ਚੋਂ, ਆਪਾਂ ਇਹਦਾ ਕੋਈ ਵੀ ਹੈ ਨਾ ਪੀਸ ਲੈ ਲਓ ਤੁਸੀਂ ਆਰਾਮ ਨਾਲ, ਆਪਾਂ ਨੂੰ ਬਹੁਤ ਸਸਤਾ ਹੀ ਮਿਲ ਜਾਂਦਾ ਪੀਸ। ਜਾਂ ਤੁਸੀਂ ਕੋਈ ਪੁਰਾਣਾ ਕੱਪੜਾ, ਜਿਵੇਂ ਆਪਣੇ ਸਲੈਕਸ ਸੂਟ ਕਈ ਵਾਰ ਬੱਚਿਆਂ ਦੇ ਉੱਚੇ ਹੋ ਜਾਂਦੇ ਨੇ, ਇਹ ਤੁਸੀਂ ਉਹਨਾਂ ਚੋਂ ਵੀ ਕੱਢ ਸਕਦੇ ਹੋਗੇ। ਇਹ ਆਪਾਂ ਨੂੰ 10 ਬਾਏ 10 ਇੰਚ ਦਾ ਕੱਪੜਾ ਚਾਹੀਦਾ ਹੁੰਦਾ ਹੈਗਾ, ਆਮ ਜਿਹੜਾ ਪੱਕਾ ਨਾਪ ਹੈ। ਵੈਸੇ ਨਾਪ ਲੈਣਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਸ ਤਰ੍ਹਾਂ ਇਹਦਾ ਨਾਪ ਲੈਣਾ ਹੈਗਾ। ਮੇਰੇ ਲਵੇ ਤੁਲਮਾ ਕੱਪੜਾ, ਕਿਉਂਕਿ ਇਹ ਸਟ੍ਰੈਚੇਬਲ ਹੁੰਦਾ ਜੀ ਸਾਰੇ ਪਾਸੇ ਨੂੰ, ਤੇ ਜਿਹੜੀ ਜਰਾਬ ਹੈ ਆਪਣੀ ਆਰਾਮ ਨਾਲ ਆਪਾਂ ਉਹਨੂੰ ਪਹਿਨ ਸਕਦੇ ਹਾਂ। ਇਹਦੇ ਲਈ ਆਪਾਂ ਨੂੰ ਜਿਹੜਾ ਨਾਪ ਹੈ ਉਹ ਆਪਾਂ ਨੇ ਜਿਸ ਨਾਪ ਦਾ ਆਪਾਂ ਨੇ ਬਣਾਉਣਾ ਹੋਵੇ, ਆਪਾਂ ਉਸ ਨਾਪ ਦਾ ਬਣਾ ਸਕਦੇ ਹਾਂ। ਆਹ ਦੇਖੋ ਜੀ, ਜਿਸ ਦਾ ਤਾਂ ਪੈਰ ਦਾ ਅੰਗੂਠਾ ਵੱਡਾ ਹੈ ਉਹ ਤਾਂ ਇੰਚੀ ਟੇਪ ਹੈ ਜਿਹੜਾ ਆਪਦਾ ਅੰਗੂਠੇ 'ਚ ਰੱਖ ਲਏ, ਜਿਹਦੇ ਪੈਰ ਦੀ ਉਂਗਲ ਵੱਡੀ ਹੈ ਉਹ ਇੰਚੀ ਟੇਪ ਆਪਣੀ ਉਂਗਲ ਦੇ ਨੀਚੇ ਰੱਖ ਲਏ। ਇਸ ਤਰ੍ਹਾਂ ਆਪਣੇ ਰੱਖ ਕੇ ਆਪਾਂ ਬੈਕ ਸਾਈਡ ਦੇਖੋ, ਇਹ ਮੇਰੇ 9.5 ਇੰਚ ਆ ਰਿਹਾ ਹੈਗਾ, ਠੀਕ ਹੈ। ਇਹਦੇ ਵਿੱਚ ਆਪਾਂ ਨੇ ਸਿਰਫ ਅੱਧਾ ਇੰਚ ਹੀ ਆਪਾਂ ਇਹਦੇ ਵਿੱਚ ਪਲੱਸ ਕਰਾਂਗੇ, ਕਿਉਂਕਿ ਇਹ ਸਟ੍ਰੈਚੇਬਲ ਹੁੰਦਾ ਹੈਗਾ। ਇਹ ਮੇਰੇ 9.5 ਆ ਰਿਹਾ, ਮੈਂ 10 ਇੰਚ ਇਹਦੀ ਜਿਹੜੀ ਲੰਬਾਈ ਆ ਉਹ ਕਰੂੰਗੀ। ਤੇ ਫਿਰ ਜਿਹੜੀ ਆਪਣੀ ਆਹ ਚੀਜ਼ ਹੈ ਜੀ, ਤੁਸੀਂ ਉਰੋਂ ਨਹੀਂ ਮਿਣਨਾ ਹੈਗਾ, ਕਿਉਂਕਿ ਉਰੋਂ ਆਪਣਾ ਪੈਰ ਪਤਲਾ ਹੁੰਦਾ, ਤੁਸੀਂ ਉਰੋਂ ਮਿਣਨਾ ਇਸ ਤਰ੍ਹਾਂ। ਆ ਦੇਖੋ, ਇਹ ਇਸ ਤਰ੍ਹਾਂ ਮਿਣਨਾ। ਇਹ ਜਿਹੜਾ ਆਪਣਾ 9.5, 9 ਇੰਚ ਹੀ ਆ ਰਿਹਾ। ਇਹ ਦੇਖੋ, ਇਹ ਕਿਸੇ ਦਾ ਉਰੋਂ ਪੈਰ ਚੌੜਾ ਹੁੰਦਾ, ਕਿਸੇ ਦਾ ਪਤਲਾ ਹੁੰਦਾ। ਇਹ ਆ ਰਿਹਾ ਮੇਰਾ 9 ਤੋਂ ਥੋੜ੍ਹਾ ਜਿਹਾ ਉੱਪਰ ਆ ਰਿਹਾ ਜੀ। ਇਹ ਜਿਹੜਾ ਮੈਂ ਮਾੜਾ ਮੋਟਾ ਇਹਦੇ ਵਿੱਚ ਸਿਲਾਈ ਦਾ ਰੱਖੂੰਗੀ। 9.5 ਇੰਚ ਆਪਾਂ ਨੇ ਜਿਹੜਾ ਇਸ ਤਰ੍ਹਾਂ ਲੈਣਾ ਹੈਗਾ, ਤੇ 9.5 ਆਪਣਾ ਇਸ ਤਰ੍ਹਾਂ ਬਣਦਾ, ਉਹ ਆਪਾਂ 10 ਇੰਚ ਲਵਾਂਗੇ। ਇਸ ਤਰ੍ਹਾਂ ਆਪਾਂ ਜੋ ਵੀ ਬੱਚੇ ਦਾ, ਵੱਡੇ ਦਾ, ਛੋਟੇ ਦਾ, ਜਿਸ ਦਾ ਵੀ ਬਣਾਉਣਾ ਹੈ, ਤੁਸੀਂ ਇਸੇ ਤਰ੍ਹਾਂ ਨਾਪ ਲੈਣਾ ਹੈਗਾ। ਐਨ ਬਿਲਕੁਲ ਉਹਦਾ ਜਿਹੜਾ ਬਣ ਕੇ ਇਹ ਜਰਾਬ ਹੈਗੀ ਬਿਲਕੁਲ ਸਹੀ ਆਊਗੀ। ਇਹ ਮੈਂ ਤੁਹਾਨੂੰ ਨਾਪ ਲੈਣਾ ਦੱਸਿਆ, ਹੁਣ ਮੈਂ ਤੁਹਾਨੂੰ ਕਟਿੰਗ ਦੱਸਦੀ ਹਾਂ ਜੀ। ਇੱਧਰੋਂ ਲੈ ਆ ਦੇਖੋ, ਐਵੇਂ ਤੁਸੀਂ ਕੱਪੜਾ ਜਿਹੜਾ ਉਹ ਲੈ ਲੈਣਾ। ਮੇਰੀ ਜਿਹੜੀ ਪੈਰ ਦੀ ਲੰਬਾਈ ਆ ਉਹ 9.5 ਇੰਚ ਆ ਰਹੀ ਸੀ, ਤਾਂ ਮੈਂ 9.5 ਇੰਚ ਦੇ ਵਿੱਚ ਅੱਧਾ ਇੰਚ ਪਲੱਸ ਕਰਕੇ 10 ਇੰਚ ਤੇ ਨਿਸ਼ਾਨੀ ਲਾਉਂਗੀ, ਠੀਕ ਹੈ ਜੀ। ਤੇ ਜਿਹੜੀ ਮੇਰੀ ਇਸ ਸਾਈਡ ਸੀ ਉਹ ਮੇਰੀ 9 ਇੰਚ ਆ ਰਹੀ ਸੀਗੀ, ਇਹ ਮੈਂ 9.5 ਇੰਚ ਲਾਉਂਗੀ।
ਮੰਮੀ, ਠੀਕ ਹੋ ਗਿਆ ਮੇਰਾ ਸਾਰਾ। ਪ੍ਰਿੰਸ ਆ ਕਰੀ ਅੱਗੇ।
ਅਰਸ਼, ਇਹਨੂੰ ਬੰਦ ਕਰ ਲੈ ਵੀਡੀਓ ਨੂੰ ਹਜੇ।
ਉਹ ਤਾਂ ਕੋਈ ਨਾ, ਤਾਂ ਮੈਂ
ਹਾਂਜੀ, ਮੇਰਾ ਜਿਹੜਾ ਪੈਰ ਹੈ ਉਹਦੀ ਲੰਬਾਈ 9.5 ਇੰਚ ਸੀਗੀ ਤੇ ਮੈਂ 10 ਇੰਚ ਲੰਬਾਈ ਲਈ ਆ, ਅੱਧਾ ਇੰਚ ਜਿਹੜਾ ਸਿਲਾਈ ਦਾ ਲਿਆ, ਕਿਉਂਕਿ ਇਹ ਜਿਹੜਾ ਕੱਪੜਾ ਹੈ ਜੀ, ਇਹ ਸਾਰੇ ਪਾਸੇ ਨੂੰ ਸਟ੍ਰੈਚੇਬਲ ਹੁੰਦਾ ਹੈ, ਤਾਂ ਕਰਕੇ ਆਪਾਂ ਇਹਦਾ ਮਾਰਜਨ ਅੱਧਾ ਇੰਚ ਰੱਖਾਂਗੇ। ਇਸ ਸਾਈਡ ਨੂੰ ਮੇਰਾ ਪੈਰ 9 ਇੰਚ ਆ ਰਿਹਾ ਸੀ, ਇੱਧਰ ਨੂੰ ਮੈਂ 9.5 ਇੰਚ ਲਵਾਂਗੀ। ਇਸ ਤਰ੍ਹਾਂ ਮੈਂ 9.5 ਤੇ 10 ਇੰਚ ਦਾ ਜਿਹੜਾ ਇੱਕ ਪੀਸ ਹੈ, ਇਹ ਲਾਹ ਲੈਂਦੀ ਹਾਂ। ਇਸ ਸਾਈਡ 10, ਇਸ ਸਾਈਡ 9.5। ਮੇਰੀ ਲਾਈਨ। ਆਹ ਦੇਖੋ ਜੀ, ਮੈਂ 10 ਤੇ 9.5 ਦਾ ਜਿਹੜਾ ਪੀਸ ਹੈ, ਇਹ ਕੱਟ ਲਿਆ। ਆਪਾਂ ਇਹਨੂੰ ਚੱਕ ਕੇ ਇਸ ਤਰ੍ਹਾਂ ਆਪਾਂ ਨੇ ਇਹਨੂੰ ਦੂਹਰਾ ਕਰ ਲਿਆ ਜੀ। ਦੇਖੋ, ਇਹ ਆਪਾਂ ਜਿਹੜੀ ਜਰਾਬ ਬਣਾ ਰਹੇ ਹਾਂ, ਇਹਦੇ ਨੀਚੇ ਸਿਲਾਈ ਨਹੀਂ ਆਊਗੀ, ਕਿਉਂਕਿ ਜਿਹੜੀ ਨੀਚੇ ਸਿਲਾਈ ਆਉਂਦੀ ਹੈ ਜੀ, ਉਹ ਪੈਰ ਦੇ ਨੀਚੇ ਚੁਭਦੀ ਹੈਗੀ। ਇਹਦੀ ਜਿਹੜੀ ਸਿਲਾਈ ਹੈ, ਉਹ ਆਪਾਂ ਉੱਪਰ ਲਿਆਵਾਂਗੇ, ਨੀਚੇ ਆਪਾਂ ਇਹਦੀ ਕੋਈ ਸਿਲਾਈ ਨਹੀਂ ਆਉਂਦੀ। ਹੁਣ ਜੇ ਆਪਾਂ ਜਿਹੜੀ ਇਹਤੇ ਨਿਸ਼ਾਨੀ ਲਾਉਣੀ ਹੈ, ਜਿਹੜਾ ਆਪਾਂ ਨੇ ਪੈਰ ਪਾਉਣ ਲਈ ਮੂੰਹ ਖੁੱਲ੍ਹਾ ਰੱਖਣਾ ਹੈ, ਉਹ ਕਿੰਨਾ ਰੱਖਣਾ ਹੈ, ਉਹ ਆਪਾਂ ਨੇ ਇਸ ਤਰ੍ਹਾਂ ਨਾਪਣਾ ਹੈ ਜੀ। ਆਹ ਦੇਖੋ, ਹੁਣ ਜਿਵੇਂ ਮੇਰਾ ਪੈਰ ਹੈ, ਇਹ ਆਪਾਂ ਆਪਣੀ ਜਿਹੜੀ, ਜੇ ਤਾਂ ਮੈਂ ਤੁਹਾਨੂੰ ਕਿਹਾ ਵੀ ਗੂਠਾ ਵੱਡਾ ਹੈ ਤਾਂ ਗੂਠੇ ਤੋਂ ਨਾਪ ਲੈਣਾ ਹੈ, ਜੇ ਉਂਗਲ ਵੱਡੀ ਹੈ ਤਾਂ ਉਂਗਲ ਤੋਂ। ਮੇਰੀ ਥੋੜ੍ਹੀ ਜਿਹੀ ਉਂਗਲ ਵੱਡੀ ਹੈ, ਇਸ ਤਰ੍ਹਾਂ ਆਪਾਂ ਨੇ ਨਾਪ ਲੈਣਾ ਉਰੇ ਤੱਕ। ਆ ਦੇਖੋ, ਇਹ ਆ ਰਿਹਾ ਜੀ ਮੇਰਾ 6 ਇੰਚ। ਆਪਾਂ ਨੇ 6 ਇੰਚ ਬੰਦ ਰੱਖਣਾ ਹੈ ਇਸ ਸਾਈਡ ਤੋਂ। ਬਸ ਜਿਹੜਾ ਆਪਣਾ ਆਹ ਚੀਜ਼ ਰਹਿ ਗਈ, ਇਹ ਆਪਣਾ ਇਹਦਾ ਜਿਹੜਾ ਮੂੰਹ ਖੁੱਲ੍ਹਾ ਹੈ, ਉਹ ਰਹਿ ਗਿਆ। ਕਿਉਂਕਿ ਜੇ ਆਪਾਂ ਜਦੋਂ ਕਈ ਵਾਰ ਇਹਦਾ ਅੱਧੋ ਅੱਧ ਕਰ ਦਿੰਦੇ, ਫਿਰ ਆਪਣੀ ਜਿਹੜੀ ਆਹ ਚੀਜ਼ ਹੈ ਬਹੁਤ ਜ਼ਿਆਦਾ ਨੰਗੀ ਰਹਿ ਜਾਂਦੀ ਹੈ। ਇਹ ਕੱਪੜਾ ਸਟ੍ਰੈਚੇਬਲ ਹੁੰਦਾ ਹੈਗਾ, ਪੈ ਤਾਂ ਇਹ ਆਰਾਮ ਨਾਲ ਜਾਂਦਾ ਹੈ। ਆਪਾਂ 6 ਇੰਚ ਇੱਧਰੋਂ ਛੱਡ ਕੇ ਜਿਹੜੀ ਆਪਣੀ ਇਹ ਜਗ੍ਹਾ ਹੈ, ਉਰੋਂ ਆਪਾਂ 1 ਇੰਚ ਦੀ ਇਹਦੇ ਵਿੱਚ ਕਾਟ ਪਾ ਦਾਂਗੇ। ਤੁਸੀਂ 1 ਇੰਚ ਅੰਦਰ ਨੂੰ ਰੱਖਣਾ, ਉਰੇ ਵੀ ਤੁਸੀਂ 1 ਇੰਚ ਦੀ ਨਿਸ਼ਾਨੀ ਲਾਉਣੀ ਹੈ। ਪੈਨ ਦੇਈਂ ਅਰਸ਼ ਕੋਈ ਜੈਲ ਪੈਨ।
ਆ ਦੇਖੋ ਜੀ, ਇੱਕ ਵਾਰ ਮੈਂ ਫੇਰ ਦੱਸਦੀ ਹਾਂ। ਇਸ ਤਰ੍ਹਾਂ ਆਪਾਂ ਨੇ ਇਹ ਜਿਹੜਾ ਪੀਸ ਕੱਟਿਆ ਸੀ ਲੰਬਾਈ ਚੌੜਾਈ ਲੈ ਕੇ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਦੂਹਰਾ ਕਰ ਲਿਆ। ਹੁਣ ਆਪਾਂ ਨੇ ਆਹ ਚੀਜ਼ ਹੈ ਜਿਹੜੀ ਆਪਣੀ ਇਹ ਵਾਲੀ ਇਹ ਰੱਖੀ ਹੈਗੀ, ਤੇ ਜਿਹੜੀ ਆਪਣੀ ਆਹ ਚੀਜ਼ ਹੈ ਖੁੱਲ੍ਹੀ ਉਹ ਆਪਾਂ ਨੇ ਇਹ ਰੱਖੀ ਹੈਗੀ। ਇਹ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਨੇ ਉਰੋਂ ਲੈ ਕੇ ਨਾਪਣਾ ਵੀ ਆਪਣੇ ਉਰੇ ਤੱਕ 6 ਇੰਚ ਆਉਂਦਾ। ਤੁਸੀਂ ਇਹਨੂੰ ਇੱਧਰੋਂ 6 ਇੰਚ ਛੱਡ ਦਿਓ, ਜਿਹੜਾ ਮੂੰਹ ਹੈ ਉਹ ਉੱਪਰ ਆਪੇ ਜਿੰਨਾ ਖੁੱਲ੍ਹਾ ਉਹ ਰਹਿ ਜੂਗਾ। ਫਿਰ ਆਪਾਂ ਨੇ 1 ਇੰਚ ਅੰਦਰ ਨੂੰ ਲਾ ਕੇ 1 ਇੰਚ ਇੱਧਰੋਂ, ਫਿਰ ਆਪਾਂ ਇੱਥੋਂ ਗੁਲਾਈ ਦੇਣੀ ਹੈ ਜੀ ਇਸ ਤਰ੍ਹਾਂ। ਦੇਖੋ, ਠੀਕ ਹੈ, ਹੋ ਗਈ ਗੁਲਾਈ। ਫਿਰ ਹੁਣ ਆਪਾਂ ਇੱਧਰ ਆਪਣੀ ਜਿਹੜੀ ਆਹ ਚੀਜ਼ ਦੀ ਗੁਲਾਈ ਹੈ ਆਪਾਂ ਨੇ ਇਹ ਦੇਣੀ ਹੈਗੀ। ਇਹ ਹੀ ਆਪਾਂ ਜਿਹੜੀ ਗੁਲਾਈ ਹੈ ਇਹ ਆਪਾਂ 4-4 ਇੰਚ ਤੋਂ ਦੇਵਾਂਗੇ ਜੀ। 4 ਇੰਚ ਆਪਾਂ ਇੱਧਰ ਨਿਸ਼ਾਨੀ ਲਾਉਣੀ ਹੈ ਇਹਦੀ, ਤੇ ਆਪਾਂ 4 ਇੰਚ ਇੱਧਰ ਲਾਉਣੀ ਆ। ਦੇਖੋ, ਠੀਕ ਹੈ। ਤੇ ਜਿਹੜੀ ਆਪਣਾ ਇਹ ਚੀਜ਼ ਹੈ ਇਹ ਆਪਾਂ ਨੇ ਰੱਖੀ ਤੀ, ਇਹਦਾ ਸੈਂਟਰ ਕਰ ਲੈਣਾ ਇਸ ਤਰ੍ਹਾਂ। ਜਿਹੜੀ ਆਪਣੀ ਆਹ ਚੀਜ਼ ਹੈ ਇਹਦਾ ਆਪਾਂ ਸੈਂਟਰ ਕਰ ਲੈਣਾ। ਹੁਣ ਜਿਹੜੀਆਂ ਆਪਾਂ ਨੇ ਗਲਾਈਆਂ ਦੇਣੀਆਂ ਨੇ ਜੀ ਇਸ ਤਰ੍ਹਾਂ ਇੱਥੇ ਵਿਚਾਲੇ ਲੈ ਕੇ ਆਉਣੀਆਂ ਨੇ। ਇੱਧਰੋਂ ਆਪਾਂ ਇਹਦੀ ਗਲਾਈ ਦੇਣੀ ਆ। ਆਹ ਦੇਖੋ, ਇਸ ਤਰ੍ਹਾਂ ਦੇਣੀ ਆ ਆਪਾਂ ਗਲਾਈ। ਇਹ ਗਲਾਈ ਤੁਸੀਂ ਆਪਣਾ ਇਸ ਤਰ੍ਹਾਂ ਜੀ ਇਹ ਪੈਰ ਰੱਖ ਕੇ ਵੀ ਦੇ ਸਕਦੇ ਹੋ। ਦੇਖੋ, ਐਵੇਂ ਆਪਾਂ ਆਪਣਾ ਪੈਰ ਵੀ ਰੱਖ ਸਕਦੇ ਆਂਗੇ। ਤੁਸੀਂ ਪੈਰ ਦੇ ਹਿਸਾਬ ਨਾਲ ਵੀ ਸਿਲਾਈ ਦਾ ਮਾਰਜਨ ਰੱਖ ਕੇ ਗਲਾਈ ਦੇ ਸਕਦੇ ਹੋ। ਇੱਥੋਂ ਫਿਰ ਆਪਾਂ ਨੇ ਜੀ 1 ਇੰਚ ਇਸ ਤਰ੍ਹਾਂ 1 ਇੰਚ ਆਪਾਂ ਨੇ ਉਰੋਂ ਗਲਾਈ ਦੇਣੀ ਹੈ, ਅਤੇ ਆਪਾਂ ਨੇ ਇੱਥੋਂ ਲੈ ਕੇ ਜੀ ਇੱਕ ਅੱਧਾ ਇੰਚ ਆਪਾਂ ਨੇ ਇੱਥੇ ਡਾਊਨ ਕਰਨੀ ਹੈ ਆਪਣੀ ਅੱਡੀ ਹੈ ਜਿਹੜੀ, ਇਸ ਤਰ੍ਹਾਂ। ਆ ਦੇਖੋ, ਇੱਥੋਂ ਆਪਾਂ ਨੇ ਅੱਧਾ ਇੰਚ ਡਾਊਨ ਕਰਨੀ ਹੈ ਅੱਡੀ, ਇਸ ਤਰ੍ਹਾਂ ਇਹਦੀ ਜਿਹੜੀ ਗਲਾਈ ਹੈ ਉਹ ਦੇਣੀ ਹੈ। ਆ ਦੇਖੋ, ਹੁਣ ਮੈਂ ਤੁਹਾਨੂੰ ਇਹਦੀ ਕਟਿੰਗ ਕਰਕੇ ਦੱਸਦੀ ਹਾਂ ਜੀ। ਦੇਖੋ, ਆਹ ਆਪਣਾ ਜਿਹੜਾ ਜਰਾਬ ਪਾਉਣ ਵਾਲੀ ਜਗ੍ਹਾ ਉਹ ਰਹੇਗੀ, ਆਹ ਆਪਣਾ ਅਗਲਾ ਪਾਸਾ ਬਣੂਗਾ। ਆਪਾਂ ਇਹਦੀ ਗੋਲਾਈ ਪਾਉਣੀ ਹੈ ਇਸ ਤਰ੍ਹਾਂ।
ਕਿਉਂਕਿ ਥੋੜ੍ਹੀ ਥੋੜ੍ਹੀ ਇਹ ਆਪਣਾ ਸਿਲਾਈ 'ਚ ਆ ਜੂਗਾ, ਆਪਾਂ ਨੇ ਤਾਂ ਇੰਨਾ ਕੁ ਮਾਰਜਨ ਛੱਡਿਆ ਹੈਗਾ। ਆਪਾਂ ਜਿਹੜੀ ਆ ਹੈ ਇਹ ਗਲਾਈ ਪਾਉਣੀ ਹੈ 1 ਇੰਚ ਦੀ। ਦੇਖੋ, ਹੁਣ ਆਪਾਂ ਨੇ ਜਿਹੜੀ ਅੱਡੀ ਹੈ ਇੱਥੋਂ ਆਪਾਂ ਨੇ ਡਾਊਨ ਕਰਨੀ ਹੈ ਥੋੜ੍ਹੀ ਜਿਹੀ। ਇਸ ਦੇਖੋ, ਇਹ ਜਿਹੜੀ ਆਪਣੀ ਕਟਿੰਗ ਹੈ ਉਹ ਹੋ ਗਈ। ਹੁਣ ਮੈਂ ਤੁਹਾਨੂੰ ਇਹਦੀ ਸਟਿਚਿੰਗ ਦੱਸਦੀ ਆਂਗੀ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਇਹ ਕਟਿੰਗ ਹੋਈ ਹੋਈ ਹੈ। ਆਪਾਂ ਉਰੋਂ ਤੇ ਸਟਿਚ ਕਰਨ ਲੱਗਾਂਗੇ, ਇਹਨੂੰ ਉਰੇ ਤੱਕ ਕਰਾਂਗੇ, ਫਿਰ ਆਪਾਂ ਉਰੋਂ ਤੋਂ ਜਿਹੜੀ ਅੱਡੀ ਹੈ ਉਹਦੀ ਸਟਿਚਿੰਗ ਕਰਾਂਗੇ। ਤੁਸੀਂ ਇੱਧਰੋਂ ਵੀ ਸਟਾਰਟ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਦੇਖੋ, ਤੁਸੀਂ ਇਹਨੂੰ ਨਾਲ ਨਾਲ ਗਲਾਈ ਦੇ ਪੈਰ ਪੈਰ ਦੀ ਸਿਉਣ ਨਾਲ ਜਿਹੜੀ ਇਹ ਸਟਿਚਿੰਗ ਕਰਨੀ ਹੈ। ਥੋੜ੍ਹੀ ਜਿਹੀ ਇਹਨੂੰ ਸਲੋ ਕਰ ਲਿਓ, ਫਿਰ ਜਿਹੜੀ ਇਹਦੀ ਸ਼ੇਪ ਹੈ ਵਧੀਆ ਬਣ ਜੂਗੀ। ਹੁਣ ਆਪਾਂ ਜਿਹੜੀ ਆਹ ਚੀਜ਼ ਹੈ ਆਪਣੀ, ਇਹਨੂੰ ਸਿਲਾਈ ਕਰਾਂਗੇ। ਇੱਥੇ ਆਪਾਂ ਸਟਾਰਟਿੰਗ ਤੇ ਥੋੜ੍ਹੀ ਜਿਹੀ ਜਿਹੜੀ ਸਿਲਾਈ ਆ ਉਹ ਡਬਲ ਕਰ ਲੈਂਦੇ ਆ।
ਦੇਖੋ, ਇਸ ਤਰ੍ਹਾਂ ਸਲਾਈਆਂ ਲਾ ਲਈਆਂ ਜੀ। ਇਹ ਆਪਾਂ ਸਲਾਈਆਂ ਲਾ ਕੇ ਇਹਨੂੰ ਤੁਸੀਂ ਸਿੱਧੀ ਕਰਕੇ ਇੱਕ ਵਾਰ ਆਪਣੇ ਪੈਰ ਦੇ ਵਿੱਚ ਪਾ ਕੇ ਦੇਖ ਲਿਓ, ਕਿਉਂਕਿ ਤੁਹਾਨੂੰ ਪਤਾ ਲੱਗ ਜੂ ਵੀ ਜਿਹੜੀ ਇਹ ਸਹੀ ਪੈਂਦੀ ਆ। ਦੇਖੋ, ਮੈਂ ਤੁਹਾਨੂੰ ਆਪਣੇ ਪੈਰ 'ਚ ਪਾ ਕੇ ਦਿਖਾਉਂ। ਹਾਂਜੀ, ਆ ਦੇਖੋ, ਤੁਸੀਂ ਨਾ ਇਹਨੂੰ ਇੱਕ ਵਾਰ ਸਿਲਾਈ ਕਰਕੇ ਆਪਣੇ ਪੈਰ ਦੇ ਵਿੱਚ ਪਾ ਕੇ ਜ਼ਰੂਰ ਦੇਖ ਲਿਓ। ਆ ਦੇਖੋ, ਪਿੱਛੋਂ ਦੇਖੋ ਆਪਾਂ ਕਿਤੋਂ ਵੀ ਆਪਣੀ ਜਿਹੜੀ ਅੱਡੀ ਹੈ ਇਹ ਨਹੀਂ ਫੁੱਲਦੀ ਹੈਗੀ, ਅੱਗੋਂ ਦੇਖੋ ਆਪਣੀ ਬਿਲਕੁਲ ਸਹੀ ਹੈ। ਹੁਣ ਆਪਾਂ ਇਹਦੇ ਜਿਹੜਾ ਆਹ ਸਾਈਡ ਹੈ, ਇੱਥੇ ਆਪਾਂ ਬਾਰਡਰ ਲਾਵਾਂਗੇ। ਉਹ ਆਪਾਂ 4 ਇੰਚ ਕੱਪੜਾ ਲਵਾਂਗੇ ਤੇ ਲੰਬਾਈ 4 ਇੰਚ ਉਹ ਉੱਪਰ ਨੂੰ ਲਵਾਂਗੇ ਆਪਾਂ। ਜਿਹੜੀ ਆਹ ਚੀਜ਼ ਹੈ, ਤੁਸੀਂ ਇਹਨੂੰ ਮਿਣਨਾ ਇੰਚੀ ਟੇਪ ਨਾਲ। ਹਾਂਜੀ, ਹੁਣ ਆਪਾਂ ਇਹਨੂੰ ਮਿਣ ਲੈਂਦੇ ਆ। ਇਸ ਤਰ੍ਹਾਂ ਆਪਾਂ ਇਹਨੂੰ ਇਹਦੇ ਨਾਲ ਗੋਲ ਗੋਲ ਘੁਮਾ ਕੇ ਇਸ ਤਰ੍ਹਾਂ ਤੁਸੀਂ ਇਹਨੂੰ ਐਵੇਂ ਮਿਣਨਾ ਇੰਚੀ ਟੇਪ ਨੂੰ। ਕਿੰਨੇ ਇੰਚ ਆ ਰਿਹਾ ਇਹ ਆਪਣਾ ਜੀ? 10 ਇੰਚ ਆ ਰਿਹਾ ਹੈਗਾ। ਹੁਣ ਆਪਾਂ 10 ਇੰਚ ਕੱਪੜਾ ਲਵਾਂਗੇ। 10 ਇੰਚ ਆਪਾਂ ਕੱਪੜਾ ਜਿਹੜਾ ਉਹ ਲੈਣਾ ਲੰਮਾ ਤੇ ਆਪਾਂ ਚੌੜਾ 4 ਇੰਚ ਲਵਾਂਗੇ। ਆ ਦੇਖੋ, ਇਹਦੇ ਵਿੱਚੋਂ ਮੈਂ ਤੁਹਾਨੂੰ ਕੱਟ ਕੇ ਦੱਸਦੀ ਹਾਂ। ਇਹ ਆਪਾਂ 4.5 ਇਸ ਤਰ੍ਹਾਂ ਲੈ ਲਿਆ, 10 ਇੰਚ ਇਸ ਤਰ੍ਹਾਂ ਲੈ ਲਿਆ। ਇਹਨੂੰ ਆਪਾਂ ਇਸ ਤਰ੍ਹਾਂ ਦੂਹਰਾ ਕਰਕੇ ਇਹਦੇ ਇੱਥੇ ਪਹਿਲਾਂ ਆਪਾਂ ਸਿਲਾਈ ਲਗਾ ਦਾਂਗੇ, ਫਿਰ ਆਪਾਂ ਇਹਨੂੰ ਸਿੱਧਾ ਕਰਕੇ ਉਹਦੇ ਨਾਲ ਹੈ ਜਿਹੜਾ ਅਟੈਚ ਕਰਾਂਗੇ। ਆ ਦੇਖੋ, ਮੈਂ ਦੱਸਦੀ ਹਾਂ ਜੀ ਤੁਹਾਨੂੰ। ਇਸ ਤਰ੍ਹਾਂ ਆਪਾਂ ਇਹ ਤੇ ਸਿਲਾਈ ਲਾਵਾਂਗੇ ਪਹਿਲਾਂ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਐਵੇਂ ਫੋਲਡ ਕਰ ਲਾਂਗੇ। ਤੁਸੀਂ ਇਸ ਤਰ੍ਹਾਂ ਇਹ ਤੇ ਪਹਿਲਾਂ ਜੀ ਇਸ ਤਰ੍ਹਾਂ ਸਿਲਾਈ ਵੀ ਲਾ ਸਕਦੇ ਹੋ। ਇਹਦੇ ਸਾਰੇ ਸਿਲਾਈ ਲਾ ਕੇ ਉਦੋਂ ਬਾਅਦ ਤੁਸੀਂ ਆਪਣੀ ਜਿਹੜੀ ਇਹ ਜਰਾਬ ਹੈ ਇਹਦੇ ਨਾਲ ਅਟੈਚ ਕਰ ਦਿਓ। ਇਹ ਜਿਹੜੀ ਜਰਾਬ ਹੈ ਇਹਨੂੰ ਤੁਸੀਂ ਪੁੱਠਾ ਕਰਨਾ।
ਤੇ ਇਹਨੂੰ ਆਪਾਂ ਇਸ ਤਰ੍ਹਾਂ, ਇਹ ਜਿਹੜੀ ਸਿਲਾਈ ਹੈ ਇਹਨੂੰ ਤੁਸੀਂ ਪਿੱਛੇ ਕਰ ਲਿਓ ਜੀ, ਜਿਹੜੀ ਆਹ ਵਾਲੀ ਹੈ। ਇਸ ਤਰ੍ਹਾਂ ਪਿਛਲੀ ਅੱਡੀ ਤੋਂ ਆਪਾਂ ਇਹਨੂੰ ਲਾ ਕੇ ਲੈ ਕੇ ਆਵਾਂਗੇ। ਜਿਹੜੀ ਤੁਸੀਂ ਇਹ ਬਾਰਡਰ ਲਾਉਣਾ, ਇਹਨੂੰ ਉੱਪਰਲੀ ਸਾਈਡ ਰੱਖਣਾ ਹੈ ਜੀ। ਇਹਨੂੰ ਤੁਸੀਂ ਇਸ ਤਰ੍ਹਾਂ ਮਿਣਦੇ ਰਹਿਣਾ ਵੀ ਇਹ ਪੂਰਾ ਆ ਰਿਹਾ ਹੈਗਾ। ਆਹ ਦੇਖੋ। ਆਹ ਦੇਖੋ। ਹਾਂਜੀ, ਜਿਹੜੇ ਮੇਰੇ ਜਰਾਬਾਂ ਨੇ ਇਹ ਬਣ ਗਈਆਂ, ਰੈਡੀ ਹੋ ਗਈਆਂ। ਤੁਹਾਨੂੰ ਕਿਸ ਤਰ੍ਹਾਂ ਲੱਗੀਆਂ ਇਹ ਪਾਈਆਂ ਹੋਈਆਂ, ਜ਼ਰੂਰ ਦੱਸਿਓ। ਆ ਦੇਖੋ, ਇਹਨਾਂ ਦੀ ਜਿਹੜੀ ਫਾਈਨਲ ਲੁੱਕ ਹੈ ਇਸ ਤਰ੍ਹਾਂ ਆ ਗਈ। ਇਹ ਆਪਣੀ ਲੱਤ ਨੂੰ ਵੀ ਕਵਰ ਕਰਦੀਆਂ ਨੇ ਤੇ ਬਿਲਕੁਲ ਫਿਟਿੰਗ ਹੈ। ਕੋਈ ਇਹਨਾਂ ਤੁਸੀਂ ਪਾ ਕੇ ਸੋ ਸਕਦੇ ਹੋ, ਇਹ ਨਹੀਂ ਵੀ ਪੈਰ ਚੋਂ ਨਿਕਲ ਜਾਣਗੀਆਂ। ਕਿਵੇਂ ਵੀ ਤੁਸੀਂ ਇਹਨਾਂ ਨੂੰ ਪਹਿਨ ਸਕਦੇ ਹੋਗੇ। ਦੇਖੋ, ਮੇਰੇ ਜਰਾਬਾਂ ਨੇ ਜਿਹੜੀਆਂ ਇਹ ਬਣ ਕੇ ਤਿਆਰ ਹੋ ਗਈਆਂ। ਮੇਰੀ ਜਿਹੜੀ ਅੱਜ ਦੀ ਇਹ ਜਰਾਬਾਂ ਦੀ ਵੀਡੀਓ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।